ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਬਾਗ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨਾਂ ਦੁਆਰਾ ਗੁਰੂ ਸਾਹਿਬ ਜੀ ਕਿਰਪਾ ਕਰਦੇ ਹਨ। ਪਰਮੇਸ਼ਰ ਦਿੱਤਾ ਬੰਨਾ। ਬੰਨਾ ਦਾ ਮਤਲਬ ਹੈ ਰੁਕਾਵਟ ਪੈ ਜਾਣੀ, ਬੰਨ ਮਾਰ ਦੇਣਾ ਜਾਂ ਡੱਕਾ ਮਾਰ ਦੇਣਾ। ਮਹਾਰਾਜ ਸਮਝਾਉਂਦੇ ਨੇ ਵੀ ਹੇ ਸੰਤ ਜਨੋ, ਜਿਸ ਮਨੁੱਖ ਦੇ ਆਤਮਿਕ ਜੀਵਨ ਵਾਸਤੇ ਪਰਮੇਸ਼ਰ ਨੇ ਵਿਕਾਰਾਂ ਦੇ ਰਾਹ ਵਿੱਚ, ਮਾੜੇ ਕੰਮਾਂ ਵਿੱਚ ਡੱਕਾ ਮਾਰ ਦਿੱਤਾ, ਰੁਕਾਵਟ ਪਾ ਦਿੱਤੀ, ਬੰਨ ਮਾਰ ਦਿੱਤਾ, ਉਸ ਮਨੁੱਖ ਦੇ ਅੰਦਰੋਂ ਦੁੱਖ ਰੋਗ ਕਾ ਡੇਰਾ ਭੰਨਾ। ਕਹਿੰਦੇ ਉਸ ਦੇ ਅੰਦਰੋਂ ਪਰਮੇਸ਼ਰ ਨੇ ਵੀ ਦੁੱਖਾਂ ਤੇ ਰੋਗਾਂ ਦਾ ਡੇਰਾ ਹੀ ਮੁਕਾ ਦਿੱਤਾ। ਜਦੋਂ ਦੁੱਖ ਖਤਮ ਹੋ ਜਾਂਦੇ ਹੈ, ਵਿਕਾਰਾਂ ਤੋਂ ਮਨੁੱਖ ਬਚ ਜਾਂਦਾ ਹੈ, ਮਾੜੇ ਕੰਮਾਂ ਤੋਂ ਬਚ ਜਾਂਦਾ ਹੈ, ਚੰਗੇ ਕਰਮ ਸ਼ੁਰੂ ਹੋ ਜਾਂਦੇ ਹਨ, ਜੀਵਨ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਮਨੁੱਖ ਦਾ ਦੁਨੀਆ ਦੇ ਵਿੱਚ ਵਿਚਰਨਾ ਸਾਧ ਸੰਗਤ ਬਦਲ ਜਾਂਦਾ ਹੈ, ਦੇਖਣਾ ਬਦਲ ਜਾਂਦਾ ਹੈ, ਸੁਣਨਾ ਬਦਲ ਜਾਂਦਾ ਹੈ, ਬੋਲਣਾ ਬਦਲ ਜਾਂਦਾ ਹੈ, ਤੁਰਨਾ ਬਦਲ ਜਾਂਦਾ ਹੈ। ਫਿਰ ਅਵਸਥਾ ਕੈਸੀ ਬਣ ਜਾਂਦੀ ਹੈ? ਆਨੰਦ ਕਰੈ ਨਰ ਨਾਰੀ। ਫਿਰ ਉਹ ਸਾਰੇ ਜੀਵ ਆਤਮਿਕ ਆਨੰਦ ਮਾਣਦੇ ਨੇ ਜਿਨ੍ਹਾਂ ਉੱਤੇ ਪਰਮਾਤਮਾ ਦੀ ਮਿਹਰ ਹੋ ਜਾਏ। ਹਰ ਹਰ ਪ੍ਰਭ ਕਿਰਪਾ ਧਾਰੀ, ਜਿਨ੍ਹਾਂ ਉੱਤੇ ਪਰਮਾਤਮਾ ਨੇ, ਪਰਮੇਸ਼ਰ ਨੇ ਕਿਰਪਾ ਕਰ ਦਿੱਤੀ, ਵਿਕਾਰਾਂ ਦੇ ਰਾਹ ਵਿੱਚ ਬੰਨ ਮਾਰ ਦਿੱਤਾ, ਜਿਨ੍ਹਾਂ ਦੇ ਦੁੱਖ ਰੋਗ ਟੁੱਟ ਗਏ, ਫਿਰ ਆਨੰਦ ਹੀ ਆਨੰਦ ਹੈ। ਫਿਰ ਕਹਿੰਦੇ ਉਹਨਾਂ ਨੂੰ ਆਨੰਦ ਪ੍ਰਾਪਤ ਹੋ ਜਾਂਦਾ ਜਿਨ੍ਹਾਂ ਉੱਤੇ ਪਾਵਨ ਪਰਮੇਸ਼ਰ ਕਿਰਪਾ ਕਰ ਦਿੰਦਾ ਹੈ। ਸੰਤੋ ਸੁਖ ਹੋਆ ਸਭ ਥਾਈ। ਆਪਾਂ ਕੱਲ੍ਹ ਵੀ ਬਚਨ ਸਾਂਝੇ ਕੀਤੇ ਸੀ ਵੀ ਜਿਹੜੇ ਵੀ ਜਿਵੇਂ ਸੁਖੀਏ ਨੂੰ ਦੂਸਰਾ ਬੰਦਾ ਸੁਖੀ ਉਹ ਨਜ਼ਰ ਆਉਂਦਾ, ਜਿਹੜਾ ਦੁੱਖਾਂ ਵਿੱਚ ਘਿਰਿਆ ਹੋਇਆ ਉਹਨੂੰ ਦੂਜਾ ਦੁਖੀ ਉਹ ਨਜ਼ਰ ਆਉਂਦਾ।
ਜਿਹੜੇ ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣ ਜਾਂਦੇ ਨੇ, ਜਿਨ੍ਹਾਂ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ, ਫਿਰ ਉਸ ਮਨੁੱਖ ਨੂੰ ਸਾਰੇ ਥਾਵਾਂ 'ਤੇ ਸੁੱਖ ਹੀ ਸੁੱਖ ਪ੍ਰਤੀਤ ਹੁੰਦਾ ਹੈ। ਉਹ ਸਾਰਿਆਂ ਨੂੰ ਆਨੰਦ ਚਿੱਤੀ ਵੇਖਦਾ, ਉਹ ਸਾਰਿਆਂ ਦੇ ਵਿੱਚ ਉਸ ਪਰਮਾਤਮਾ ਨੂੰ ਵਸਦਾ ਦੇਖਣ ਲੱਗ ਜਾਂਦਾ, ਕਿਉਂਕਿ ਪਰਮੇਸ਼ਰ ਹਰੇਕ ਦੇ ਵਿੱਚ ਵਸਦਾ ਹੈ। ਉਹ ਰਸਨਾ 'ਤੇ ਸਭ ਦੇ ਵਸਦਾ ਹੈ। ਉਹਦੀ ਕਿਰਪਾ ਦੇ ਨਾਲ ਆਪਾਂ ਦੁਨੀਆ ਦੇ ਵਿੱਚ ਵਿਚਰ ਰਹੇ ਹਾਂ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਜਿੱਥੇ ਵੀ ਜਾਂਦੇ ਹਾਂ ਉੱਥੇ ਉਹ ਮੌਜੂਦ ਹੈ। ਜਦੋਂ ਇਹ ਯਕੀਨ ਹੋ ਜਾਂਦਾ ਨਾ ਵੀ ਪਰਮੇਸ਼ਰ ਹਰ ਜਗ੍ਹਾ 'ਤੇ ਮੌਜੂਦ ਹੈ, ਵੀ ਉਹ ਪਾਰ ਬ੍ਰਹਮ ਪੂਰਨ ਪਰਮੇਸ਼ਰ ਜਿਹੜਾ ਘਟ ਘਟ ਦੇ ਵਿੱਚ ਵਸਦਾ ਹੈ, ਜਿਹੜਾ ਜਰੇ ਜਰੇ ਦੇ ਵਿੱਚ ਵਸਦਾ ਹੈ, ਜਿਹੜਾ ਕਣ ਕਣ ਵਿੱਚ ਵਸਦਾ ਹੈ, ਫਿਰ ਵੇਖਿਆ ਵੀ ਉਹ ਮਨੁੱਖ ਕਦੇ ਕਿਸੇ ਦਾ ਬੁਰਾ ਨਹੀਂ ਤੱਕਦਾ। ਜਿਹਨੂੰ ਯਕੀਨ ਹੋ ਜਾਂਦਾ ਉਹ ਕਦੇ ਕਿਸੇ ਦਾ ਬੁਰਾ ਨਹੀਂ ਤੱਕਦਾ, ਨਾ ਬੁਰਾ ਕਿਸੇ ਦਾ ਕਰਦਾ। ਉਹਦੇ ਅੰਦਰੋਂ ਮਾੜੀ ਸੋਚ ਖਤਮ ਹੋ ਜਾਂਦੀ ਹੈ। ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਜਿਵੇਂ ਭਾਈ ਕਨ੍ਹਈਆ ਜੀ ਤੇ ਮਹਾਰਾਜ ਦੀ ਕਿਰਪਾ ਸੀ, ਅਕਾਲ ਪੁਰਖ ਪਰਮਾਤਮਾ ਦੀ, ਉਹਨੂੰ ਸਿੱਖ ਵੀ ਉਹੋ ਜਿਹੇ ਲੱਗ ਰਹੇ ਸਨ, ਉਹ ਸਿੱਖਾਂ ਦੇ ਵਿੱਚ ਵੀ ਵੇਖ ਰਹੇ ਸਨ, ਉਹ ਮੁਸਲਮਾਨਾਂ ਦੇ ਵਿੱਚ ਵੀ ਵੇਖ ਰਹੇ ਸਨ। ਜਿਹੜੇ ਸਾਡੇ ਵਰਗਿਆਂ ਨੂੰ ਭਰੋਸਾ ਨਹੀਂ ਸੀ, ਉਹਨਾਂ ਨੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸ਼ਿਕਾਇਤ ਕੀਤੀ ਕਿ ਸੱਚੇ ਪਾਤਸ਼ਾਹ, ਭਾਈ ਕਨ੍ਹਈਆ ਜੀ ਨੂੰ ਸਮਝਾਓ, ਇਹ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾਂਦਾ। ਪਰ ਭਾਈ ਕਨ੍ਹਈਆ ਦੀ ਅਵਸਥਾ ਕੈਸੀ? ਨਾ ਕੋ ਬੈਰੀ ਨਾ ਹੀ ਬੇਗਾਨਾ। ਉਹਨੂੰ ਤਾਂ ਕੋਈ ਬੇਗਾਨਾ ਦਿਖ ਹੀ ਨਹੀਂ ਸੀ ਰਿਹਾ, ਉਹਨੂੰ ਤੇ ਬੈਰੀ ਕੋਈ ਦਿਸੇ ਨਹੀਂ ਸੀ ਰਿਹਾ। ਉਹ ਤੇ ਸਭਨਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰ ਰਿਹਾ ਸੀ। ਉਹਨਾਂ ਨੂੰ ਸਭਨਾਂ ਦੇ ਅੰਦਰ ਪਰਮੇਸ਼ਰ ਦਿਖ ਰਿਹਾ ਸੀ। ਜਦੋਂ ਐਸੀ ਅਵਸਥਾ ਬਣ ਜਾਂਦੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਫਿਰ ਮਨੁੱਖ ਕਹਿੰਦਾ ਵੀ ਮੈਂ ਚੰਗਾ ਨਹੀਂ ਔਰ ਮੇਰੇ ਤੋਂ ਕੋਈ ਬੁਰਾ ਨਹੀਂ, ਸਾਰੇ ਚੰਗੇ ਹਨ, ਸਾਰਿਆਂ ਦੇ ਵਿੱਚ ਉਸ ਪਰਮਾਤਮਾ ਦਾ ਨਿਵਾਸ ਹੈ। ਇਸੇ ਕਰਕੇ ਗੁਰੂ ਸਾਹਿਬ ਸਮਝਾਉਂਦੇ ਨੇ ਵੀ ਭਾਈ ਉਹ ਪਾਰਬ੍ਰਹਮ ਪੂਰਨ ਪਰਮੇਸ਼ਰ ਸਭਨਾਂ ਥਾਵਾਂ ਦੇ ਵਿੱਚ ਮੌਜੂਦ ਹੈ, ਉਹਨੂੰ ਦੇਖਣਾ ਸ਼ੁਰੂ ਕਰੀਏ।
ਉਹ ਨਾ ਕਿਸੇ ਗੁਰਦੁਆਰੇ, ਮੰਦਰ, ਮਸੀਤਾ ਕੋਈ ਵੱਖਰੀ ਥਾਂ ਬਣਾ ਕੇ ਨਹੀਂ ਬੈਠਾ। ਉਹਦਾ ਨਿਵਾਸ ਕਿੱਥੇ ਹੈ? ਉਹਦਾ ਹਰਿਮੰਦਰ ਕਿਹੜਾ ਹੈ? ਹਰਿਮੰਦਰ ਇਹੋ ਸਰੀਰ ਹੈ। ਆਪਣਾ ਜਿਹੜਾ ਸਰੀਰ ਹੈ ਨਾ, ਉਹ ਪਰਮਾਤਮਾ ਦਾ ਮੰਦਰ ਹੈ, ਇਹਦੇ ਵਿੱਚ ਨਿਵਾਸ ਹੈ ਉਸ ਪਰਮੇਸ਼ਰ ਦਾ। ਮਹਾਰਾਜ ਸਾਨੂੰ ਸਮਝਾਉਂਦੇ ਹਨ, ਭਾਈ ਆਪਣੀ ਸੋਚ ਬਦਲੋ, ਆਪਣਾ ਵੇਖਣਾ ਬਦਲੋ, ਆਪਣਾ ਤੁਰਨਾ ਬਦਲੋ, ਆਪਣਾ ਬੋਲਣਾ ਬਦਲੋ। ਇਹ ਕਿਰਪਾ ਉਦੋਂ ਹੋਣੀ ਹੈ ਜਦੋਂ ਪਰਮਾਤਮਾ ਦੀ ਮਿਹਰ ਹੋ ਜਾਏ। ਉਹਦੀ ਮਿਹਰ ਦੇ ਪਾਤਰ ਬਣਨ ਦੇ ਲਈ ਤੁਰਨਾ ਜ਼ਰੂਰੀ ਹੈ। ਕਦਮ ਪੁੱਟੀਏ ਉਸ ਪਰਮਾਤਮਾ ਦੇ ਵੱਲ ਨੂੰ। ਧੁਰ ਕੀ ਬਾਣੀ ਆਈ, ਬਾਣੀ ਪੜ੍ਹਦੇ ਹਾਂ, ਇਹ ਧੁਰ ਦਰਗਾਹ ਤੋਂ ਆਈ ਬਾਣੀ ਹੈ, ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਹੈ। ਜਿਸ ਮਨੁੱਖ ਦੇ ਅੰਦਰ ਵਸ ਗਈ, ਤਿਨ ਸਗਲੀ ਚਿੰਤ ਮਿਟਾਈ, ਫਿਰ ਉਹਦੀ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ, ਜਿਹੜਾ ਗੁਰਬਾਣੀ ਮੁਤਾਬਕ ਆਪਣੇ ਜੀਵਨ ਨੂੰ ਢਾਲ ਲਏਗਾ। ਆਪਾਂ ਦੁਨਿਆਵੀ ਤੌਰ 'ਤੇ ਚੱਲ ਰਹੇ ਹਾਂ, ਵਿਚਰ ਰਹੇ ਹਾਂ ਦੁਨੀਆ 'ਤੇ, ਕਿਸੇ ਦੇ ਕਹੇ ਕਹਾਏ ਅਸੀਂ ਜੀਵਨ ਅੱਗੇ ਵਧਾਉਂਦੇ ਜਾ ਰਹੇ ਹਾਂ। ਗੁਰਬਾਣੀ ਦੀ ਗੱਲ ਸੁਣੋ, ਗੁਰਬਾਣੀ ਮੁਤਾਬਕ ਚੱਲੀਏ। ਇਹ ਨਹੀਂ ਵੀ ਉਹ ਐਂ ਕਹਿੰਦਾ, ਦੂਜਾ ਐਂ ਕਹਿੰਦਾ, ਨਹੀਂ, ਜੋ ਗੁਰਬਾਣੀ ਕਹਿੰਦੀ ਹੈ ਉਸ ਮੁਤਾਬਕ ਚੱਲਣ ਦਾ ਯਤਨ ਸਾਨੂੰ ਕਰਨਾ ਚਾਹੀਦਾ। ਦਇਆਲ ਪੁਰਖ ਮਿਹਰਬਾਨਾ, ਪਰਮਾਤਮਾ ਜਿਹੜਾ ਦਇਆ ਦਾ ਸੋਮਾ ਹੈ। ਜਿਵੇਂ ਮਾਤਾ ਪਿਤਾ ਆਪਣੇ ਬੱਚੇ ਦੀ ਹਰ ਇੱਛਾ ਪੂਰੀ ਕਰਦੇ ਆ ਨਾ, ਆਪਾਂ ਸਾਰੇ ਉਸ ਪਰਮਾਤਮਾ ਦੇ ਬੱਚੇ ਆ। ਆਪਾਂ ਆਪਣਾ ਬੱਚਾ ਭਾਵੇਂ ਨਲਾਇਕ ਵੀ ਹੋਵੇ ਤਾਂ ਵੀ ਗਲ ਨਾਲ ਲਾ ਲੈਂਦੇ ਹਾਂ। ਉਹ ਪਰਮਾਤਮਾ ਵੀ ਸਾਨੂੰ ਨਲਾਇਕਾਂ ਨੂੰ ਆਪਣੇ ਗਲ ਨਾਲ ਲਾਉਂਦਾ ਹੈ। ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣੀਏ, ਲਾਇਕ ਪੁੱਤਰ ਬਣੀਏ। ਦਇਆਲ ਪੁਰਖ ਮਿਹਰਬਾਨ, ਉਹ ਸਦਾ ਹੀ ਦਇਆਲ ਰਹਿੰਦਾ ਹੈ। ਪਰਮਾਤਮਾ ਉਸ ਮਨੁੱਖ ਉੱਤੇ ਮਿਹਰਬਾਨ ਹੋਇਆ ਰਹਿੰਦਾ ਹੈ। ਦੁਨਿਆਵੀ ਤੌਰ 'ਤੇ ਜ਼ਿਆਦਾਤਰ ਜਿਹੜੇ ਆਗਿਆਕਾਰ ਪੁੱਤਰ ਹੁੰਦੇ ਨੇ, ਮਾਤਾ ਪਿਤਾ ਉਹਦੀ ਹਰ ਗੱਲ ਨਾਲ ਸਹਿਮਤ ਹੋ ਜਾਂਦੇ। ਆਪਾਂ ਵੀ ਅਕਾਲ ਪੁਰਖ ਪਰਮਾਤਮਾ ਦੇ ਲਾਇਕ ਪੁੱਤਰ ਬਣੀਏ ਤਾਂ ਕਿ ਪਰਮਾਤਮਾ ਸਾਡੇ ਉੱਤੇ ਮਿਹਰਬਾਨ ਹੋ ਜਾਏ। ਹਰ ਨਾਨਕ ਸਾਚ ਬਖਾਨਾ, ਬੇਨਤੀ ਕਰੀਏ ਉਸ ਪਰਮਾਤਮਾ ਦੇ ਚਰਨਾਂ 'ਚ ਵੀ ਦਾਤਾ ਜੀ ਤੁਹਾਡੇ ਗੁਣਾਂ ਨੂੰ ਬਿਹਾਜਣ ਦਾ ਯਤਨ ਕਰੀਏ, ਤੁਹਾਡੇ ਗੁਣ ਵਾਚ ਸਕੀਏ, ਤੁਹਾਡੇ ਗੁਣ ਗਾਇਨ ਕਰ ਸਕੀਏ। ਇਹ ਮਿਹਰ ਕਰ ਦਿਓ, ਕਿਰਪਾ ਕਰ ਦਿਓ। ਹੇ ਨਾਨਕ, ਉਹ ਮਨੁੱਖ ਉਸ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦਾ ਨਾਮ ਸਦਾ ਉਚਾਰਦਾ ਰਹਿੰਦਾ ਹੈ, ਜਿਹਦੇ ਉੱਤੇ ਉਹਦੀ ਕਿਰਪਾ ਹੋ ਜਾਏ। ਉਹਦੀ ਕਿਰਪਾ ਦੇ ਪਾਤਰ ਬਣਨ ਲਈ ਸਦਾ ਹੀ ਯਤਨ ਕਰਦੇ ਰਹੀਏ, ਬਾਣੀ ਪੜ੍ਹਦੇ ਸੁਣਦੇ ਤੇ ਵਿਚਾਰਦੇ ਰਹੀਏ। ਗੁਰਬਾਣੀ ਮੁਤਾਬਕ ਆਪਣੇ ਜੀਵਨ ਨੂੰ ਢਾਲੋ, ਇਸ ਵਿੱਚ ਹੀ ਸਾਡਾ ਸਭ ਦਾ ਭਲਾ ਹੈ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਸਤਿਗੁਰ ਕਿਰਪਾ ਕਰਨ, ਦਰਬਾਰ ਸਾਹਿਬ ਦੀਆਂ ਚੱਲ ਰਹੀਆਂ ਕਾਰ ਸੇਵਾਵਾਂ, ਪਾਤਸ਼ਾਹ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਆਪ ਸੇਵਾ ਲੈ ਲੈਣ, ਨਿੱਤ ਅਰਦਾਸ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।